ਸ਼ਾਮ ਦੀਆਂ ਇਹ ਤਸਵੀਰਾਂ ਨੇ ਬਾਰਡਰ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਸ਼ਾਇਦ ਜਿਹੜਾ ਇੱਕ ਡਰੋਨ ਹੈ ਉਹ ਪਤੰਗਾਂ ਦੇ ਨਾਲ ਫਸਾ ਲਿਆ ਗਿਆ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਡਰੋਨ ਜਿਹੜਾ ਹੈ, ਇਹ ਲੋਕਾਂ ਦੇ ਵਿੱਚ ਖੁਸ਼ੀ ਖੁਸ਼ੀ ਦਾ ਮਾਹੌਲ ਹੈ। ਉਹ ਡਰੋਨ ਇੱਕ ਪਾਸੇ ਉਹ ਨਜ਼ਰ ਆ ਰਿਹਾ ਸਾਨੂੰ, ਜਿਹੜਾ ਕਿ ਅਥਰੂ ਗੈਸ ਦੇ ਗੋਲੇ ਛੱਡ ਕੇ ਗਿਆ ਸੀ, ਤੇ ਡਰੋਨ ਜਦੋਂ ਵਾਪਸ ਚਲਾ ਗਿਆ ਤੇ ਇਸ ਖੁਸ਼ੀ ਦੇ ਵਿਚਾਲੇ ਇਹ ਕਿਸਾਨ ਇਹਨੂੰ ਜਿੱਤ ਦੇ ਤੌਰ ਤੇ ਲੈ ਰਿਹਾ ਕਿ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਡਰੋਨ ਸ਼ਾਇਦ ਅਨਬੈਲੈਂਸ ਹੋ ਗਿਆ। ਇਹ ਡਰੋਨ ਕਿਸਾਨਾਂ ਨੇ ਪਤੰਗਾਂ ਦੇ ਨਾਲ ਡਰੋਨ ਨੂੰ ਥੱਲੇ ਲਾ ਲਿਆ। ਇਹ ਖੁਸ਼ੀ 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 ਦਾ ਮਾਹੌਲ ਤੁਸੀਂ ਦੇਖ ਰਹੇ ਕਿ ਇਹ ਸ਼ਾਮ ਦੀਆਂ ਤਸਵੀਰਾਂ, ਖੁਸ਼ੀ ਹੈ ਕਿਸਾਨਾਂ 'ਚ ਕਿ ਉਹਨਾਂ ਨੇ ਇਹ ਜਿਹੜਾ ਡਰੋਨ ਹੈ ਉਹ ਸ਼ਾਇਦ ਸੁੱਟ ਦਿੱਤਾ ਹੈ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਇਹ ਤਸਵੀਰਾਂ ਸ਼ਾਮ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡਰੋਨ ਹੈ ਉਹ ਵਾਪਸ ਆਉਣ ਦੀ ਬਜਾਏ ਦੂਸਰੇ ਪਾਸੇ ਚਲਾ ਗਿਆ, ਪਰ ਜਦੋਂ ਡਰੋਨ ਡਿੱਗ ਗਿਆ, ਉਸ ਤੋਂ ਬਾਅਦ ਹੋਰ ਦੁਬਾਰਾ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਇਹ ਤਸਵੀਰਾਂ, ਇਹ ਜਿਹੜਾ ਡਰੋਨ ਸੀ ਉਹਨੇ ਹਾਲੇ ਬਹੁਤ ਅਥਰੂ ਗੈਸ ਦੇ ਕਈ ਗੋਲੇ ਛੱਡ ਕੇ ਗਿਆ ਤੇ ਉਹਨੂੰ ਡੇਗ ਦਿੱਤਾ ਗਿਆ ਹੈ। ਅਸੀਂ ਇਸ ਪਾਸੇ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਉਹ ਡਰੋਨ ਕਿੱਧਰ ਗਿਆ ਜਿਹੜਾ ਕਿ ਕਿਸਾਨਾਂ ਵੱਲੋਂ ਸੁੱਟ ਦਿੱਤਾ ਗਿਆ ਸੀ। ਇਹ ਤਸਵੀਰਾਂ ਬਾਰਡਰ ਦੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ
ਉਹ ਗਿਰ ਗਿਆ, ਗਿਰ ਗਿਆ, यहाँ से नहीं दिखेगा।
ਗਿਰ ਗਿਆ ਜੀ। ਅੱਛਾ, ਉਹ ਜਿਹੜਾ ਗੋਲੇ ਛੱਡ ਰਿਹਾ ਸੀ?
ਹਾਂ, ਉਹ ਨੀਚੇ ਗਿਰ ਗਿਆ। ਉਹਨਾਂ ਨੇ ਆਰਮੀ ਨੇ ਛਡਾਣ ਲੱਗ ਗਈ, ਗੋਲੇ ਛੱਡਣ ਲੱਗ ਗਏ ਨੇ ਉਸ ਜਗ੍ਹਾ ਤੇ।
ਓਕੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਉਹ ਡਰੋਨ ਡਿੱਗ ਚੁੱਕਿਆ ਹੈ। ਤੋਂ ਬਾਅਦ
ਆਰਮੀ ਗੋਲੇ ਛੱਡਣ ਲੱਗ ਗਈ ਉਸ ਜਗ੍ਹਾ ਤੇ।
ਆਰਮੀ ਉਸ ਜਗ੍ਹਾ ਤੇ ਗੋਲੇ ਛੱਡ ਰਹੀ ਹੈ ਤਾਂ ਕਿ ਉਸ ਚੱਕ ਨਾ ਸਕੇ। ਇਹ ਤਸਵੀਰਾਂ ਇਸ ਵੇਲੇ ਦੀਆਂ ਨੇ, ਡਰੋਨ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਜਿਹੜਾ ਹੈ ਸੁਰੱਖਿਆ ਫੋਰਸਾਂ ਦਾ ਜਿਹੜਾ ਡਰੋਨ ਹੈ ਉਹਨੂੰ ਸੁੱਟ ਲਿਆ ਖੇਤਾਂ ਦੇ ਵਿੱਚ ਤੇ ਉਸ ਤੋਂ ਬਾਅਦ ਆਰਮੀ ਉਹ ਲੈ ਗਈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੱਡੀ ਗਿਣਤੀ 'ਚ ਉੱਥੇ ਗਏ ਸੀ ਉਹ ਡਰੋਨ ਹਾਸਿਲ ਕਰਨ ਲਈ ਤਾਂ ਕਿ ਉਹ ਇਸ ਪਾਸੇ ਲਿਆ ਸਕਣ, ਪਰ ਉਹ ਡਰੋਨ ਆਰਮੀ ਲੈ ਗਈ। ਹਾਂਜੀ।
ਨਾ ਉਹਦੀ ਮਦਦ ਨਾਲ ਗਿਰਿਆ।
ਬਿਲਕੁਲ, ਪਤੰਗ ਦੇ ਨਾਲ ਡਰੋਨ ਸੁੱਟ ਲਿਆ। ਇਹ ਇਸ ਪਾਸੇ ਦੀਆਂ ਤਸਵੀਰਾਂ ਹੈ ਜਿੱਥੇ ਕਿ ਡਰੋਨ ਆ ਗਿਆ। ਇਹ ਡਰੋਨ, ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਰਸ਼ ਇਸ ਲਈ ਹੈ ਕਿ
ਗੋਦੀ ਮੀਂਹ ਦਾ ਫੜਿਆ ਗਿਆ।
ਕਿਸੇ ਤਰੀਕੇ ਦੇ ਨਾਲ ਉਹ ਡਰੋਨ ਜਿਹੜਾ ਹੈ ਉਹਨੂੰ ਲਿਆਇਆ ਜਾ ਸਕੇ।